ਇਸ ਵੇਲੇ ਜੀ ਅਸੀਂ ਖੜੇ ਹਾਂ ਪਿੰਡ ਧੰਨੂਆਣਾ, ਇਕਾਨਵੇਂ R B ਰੱਖ ਬ੍ਰਾਂਚ ਤੇ ਇਹ ਪਿੰਡ ਹੈ ਔਰ ਇਹ ਬੜਾ ਇਤਿਹਾਸਕ ਪਿੰਡ ਹੈਗਾ ਜੀ। bhai lachman singh ji dharowal ਦਾ ਤੇ ਲਗਭਗ ਸਾਰਿਆਂ ਨੂੰ ਪਤਾ ਹੋਣਾ, ਜਿਨ੍ਹਾਂ ਦੀ ਸ਼ਹਾਦਤ ਗੁਰਦੁਆਰਾ ਜਨਮ ਸਥਾਨ ਦੀ ਆਜ਼ਾਦੀ ਲਈ ਹੋਈ ਸੀ, ਪਰ ਉਹਨਾਂ ਨਾਲ ਦੋ ਸੌ ਦੇ ਕਰੀਬ ਸਿੰਘ ਹੋਰ ਸੀਗੇ। ਉਹਨੂੰ ਦੋ ਸੌ ਸਿੰਘ, ਕਿਸੇ ਨੇ ਡੇਢ ਸੌ ਲਿਖਿਆ, ਕਿਸੇ ਨੇ ਦੋ ਸੌ ਲਿਖਿਆ, ਲੇਕਿਨ ਸਾਡੇ ਕੋਲ ਕੁੱਲ ਮਿਲਾ ਕੇ ਪਚਾਸੀ ਲੋਕਾਂ ਦੇ ਨਾਮ ਮਿਲਦੇ ਨੇ ਜਿਹੜੇ ਸਾਕਾ ਉੱਨੀ ਸੌ ਇੱਕੀ ਦੇ ਵਿੱਚ ਲੋਕ ਸ਼ਹੀਦ ਹੋਏ ਨੇ। ਸੋ ਇਹਨਾਂ ਦੀ ਸ਼ਹਾਦਤ ਆਪਣੀ ਜਗ੍ਹਾ ਇੱਕ ਬਹੁਤ ਵੱਡੀ ਸ਼ਹਾਦਤ ਹੈ। bhai lachman singh dharowal ਜਦੋਂ ਅਠਾਰਾਂ ਉੱਨੀ ਫਰਵਰੀ ਉੱਨੀ ਸੌ ਇੱਕੀ ਨੂੰ ਆਪਣਾ ਜਥਾ ਲੈ ਕੇ ਚੱਲਦੇ ਨੇ ਤੇ ਉਹ ਇਹਨਾਂ ਪਿੰਡਾਂ 'ਚ ਹੀ ਹੋ ਕੇ ਚੱਲਦੇ ਨੇ ਕਿਉਂਕਿ ਉਹਨਾਂ ਦਾ ਪਿੰਡ ਬਹੁਤ ਕਰੀਬ ਹੈ। ਇਹਨਾਂ ਦੇ ਜਥੇ ਦੇ ਵਿੱਚ ਤੇਰਾਂ ਚੌਦਾਂ ਲੋਕ ਜਿਹੜੇ ਸਨ ਉਹ ਇਸ ਪਿੰਡ ਦੇ ਸਨ ਜਿੱਥੇ ਆਪਾਂ ਖੜੇ ਹਾਂ, ਔਰ ਇਸ ਜਥੇ ਦੇ ਵਿੱਚ ਇੱਕ ਭਾਈ ਵਰਿਆਮ ਸਿੰਘ ਵੀ ਹੈਗੇ ਸੀ ਜਿਨ੍ਹਾਂ ਦੇ ਗ੍ਰੈਂਡ ਸਨ, ਉਹਨਾਂ ਦੇ ਪੋਤਾ ਜੀ ਔਰ ਉਹਨਾਂ ਦੀ ਪੋਤੀ ਜੀ ਅੱਜ ਸਾਡੇ ਨਾਲ ਖੜੇ ਨੇ ਔਰ ਆਪਣੇ ਘਰ ਤੋਂ ਬਾਹਰ ਖੜੇ ਨੇ। ਔਰ ਗੱਲ ਇੱਥੇ ਤੱਕ ਨਹੀਂ ਮੁੱਕੀ, ਵੇਖੋ ਕੁਰਬਾਨੀਆਂ ਜਿਸ ਕਿਸੇ ਦੇ ਨਸੀਬ 'ਚ ਹੋ ਜਾਣ ਤੇ ਸਾਰੀਆਂ ਉਹਨਾਂ ਦੀ ਨਸੀਬ 'ਚ ਹੁੰਦੇ ਨੇ। ਇਹਨਾਂ ਦੇ ਪਿਤਾ ਜੀ ਵੀ ਵਰਲਡ ਵਾਰ ਵੇਲੇ subhash chandra bose ਦੇ ਨਾਲ ਆਜ਼ਾਦੀ ਵਿੱਚ, ਆਜ਼ਾਦ ਆਜ਼ਾਦੀ ਜਿਹਨੂੰ ਕਹਿੰਦੇ ਆ, ਜਿਨ੍ਹਾਂ ਲੋਕਾਂ ਨੇ ਅਸਲ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ, ਇਹਨਾਂ ਦੇ ਪਿਤਾ ਜੀ subhash chandra bose ਦੇ ਨਾਲ world war 2 ਦੇ ਵਿੱਚ ਜਿਹੜੀ ਇੱਕ ਬਗਾਵਤ ਸੀ ਉਹਦਾ ਹਿੱਸਾ ਬਣੇ। ਇੱਕ ਬਹੁਤ ਖੂਬਸੂਰਤ ਕਹਾਣੀ ਹੈ ਸਾਰੀ। ਬਾਕੀ ਭਾਜੀ ਤੁਹਾਡਾ ਨਾਂ ਕੀ ਹੈ?
ਮੇਰਾ ਨਾਂ harjinder singh ਹੈ ਜੀ।
harjinder singh.
ਹਾਂਜੀ, ਉਹਨਾਂ hari singh।
ਤੁਹਾਡੇ ਪਿਤਾ ਜੀ ਦਾ ਨਾਮ? hari singh.
hari singh ਤੀਹ ਸਤੰਬਰ ਉੱਨੀ ਸੌ ਅਠਾਰਾਂ ਨੂੰ ਪੈਦਾ ਹੋਏ ਸੀਗੇ।
ਹੂੰ ਅੱਛਾ।
ਉੱਨੀ ਸੌ ਚੌਂਤੀ ਜਾਂ ਪੈਂਤੀ ਵਿੱਚ ਭਰਤੀ ਹੋ ਗਏ ਸੀ ਉਹ।
ਅੱਛਾ ਅੱਛਾ।
ਉਹਦੇ ਬਾਅਦ ਫਿਰ ਉਹ ਚਲੇ ਗਏ, ਉਹਨਾਂ ਦੀ ਪੋਸਟਿੰਗ ਵਗੈਰਾ ਹੋ ਗਈ ਉੱਧਰ, ਆਪਣੇ berma ਚਲੇ ਗਏ। berma ਉੱਥੇ ਲੜਾਈ ਲੜੂਈ ਹੋਈਆਂ।
ਹੂੰ
ਫਿਰ singapur, malashia ਉੱਧਰ ਰਹੇ ਸਾਰੇ।
ਹੂੰ
ਤੇ japan ਦੀ ਲੜਾਈ ਵਿੱਚ ਵੀ ਹੋ ਗਏ ਉਹ, ਫਿਰ ਉੱਥੇ ਕੈਦੀ ਹੋ ਗਏ, ਬਣ ਗਏ ਸੀ।
ਅੱਛਾ ਅੱਛਾ।
ਫਿਰ gernal mohan singh ਹੁੰਦੇ ਸੀਗੇ ਤੇ ਉਹਨਾਂ ਨੇ ਕੋਈ ਆਪਣੀ ਮੀਟਿੰਗਸ ਵਗੈਰਾ ਹੋਈ ਆ ਜਾਪਾਨੀਜ਼ ਨਾਲ, ਉਹਨਾਂ ਨੇ ਕਿਹਾ ਤੁਸੀਂ ਕਿਉਂ ਤੁਸੀਂ ਅੰਗਰੇਜ਼ਾਂ ਨਾਲ ਅੰਗਰੇਜ਼ਾਂ ਨਾਲ ਤੁਸੀਂ ਆਪਣਾ ਤੁਸੀਂ ਬਰਬਾਦ ਕਰਦੇ ਆ ਲਾਈਫ ਵਗੈਰਾ, ਤੁਸੀਂ ਆਪਣੀ ਆਜ਼ਾਦੀ ਵਾਸਤੇ ਲੜੋ।
ਅੱਛਾ। ਅੱਛਾ।
ਹਾਂਜੀ, ਫਿਰ ਉਹ gernal mohan singh ਨੇ ਫਿਰ ਉਹਨਾਂ ਨਾਲ ਮੁਆਇਦਾ ਹੋ ਗਿਆ ਕੋਈ, ਤੇ ਉਹਨਾਂ ਨੇ ਫਿਰ ਇਹ ਕੈਦੀ ਛੱਡਤੇ, ਕੈਦੀ ਛੱਡਤੇ।
ਅੱਛਾ, ਸਹੀ ਸਹੀ।
ਫਿਰ ਇਹ ਸਾਰੇ azad hind fouj ਵਿੱਚ ਹੋ ਗਏ ਸੀ।
azad hind fouj ਜਿਹੜੀ ਬਣੀ ਸੀ।
azad hind fouj, I N A ਵੀ ਕਹਿੰਦੇ, Indian national army.
ਅੱਛਾ, ਠੀਕ ਹੈ। ਜਿਹੜੇ ਤੁਹਾਡੇ ਗ੍ਰੈਂਡਫਾਦਰ ਸਨ ਉਹਨਾਂ ਦੇ ਘਰ ਤੋਂ ਬਾਹਰ ਖੜੇ ਹੋ, ਐਡੀ ਵੱਡੀ ਸ਼ਹਾਦਤ, ਅਠੱਤਰ ਵਰੇ ਹੋ ਗਏ, ਮੌਕਾ ਵੀ ਨਹੀਂ ਮਿਲਿਆ ਆਉਣ ਦਾ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ ਮਿਲ ਬਹੁਤ ਇੰਨੀ ਖੁਸ਼ੀ ਹੋ ਰਹੀ ਹੈ ਕਿ ਜਿਸ ਤਰ੍ਹਾਂ ਮੈਂ ਆਪਣੇ ਘਰ ਹੀ ਆ ਗਿਆ ਬਸ।
ਸੋ ਕਿੱਦਾਂ ਦਾ ਫੀਲ ਹੋ ਰਿਹਾ ਹੈ? ਹਾਂ, ਕੀ ਬਾਤ ਹੈ, ਕਿਆ।
ਹਾਂਜੀ, ਹਾਂ, ਇਹ ਤੇ ਹਾਂ।
ਭੈਣ ਜੀ ਤੁਹਾਡਾ ਕੀ ਨਾਂ ਜੀ?
ਰਜਿੰਦਰ ਕੌਰ।
ਰਜਿੰਦਰ ਕੌਰ ਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ?
ਮੈਨੂੰ ਤਾਂ ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਲੱਗ ਰਿਹਾ। ਆਪਣੇ ਆਪਣੇ ਮਾਂ ਬਾਪ ਦੇ ਘਰ ਆ ਕੇ ਬਹੁਤ ਸੋਹਣਾ ਲੱਗ ਰਿਹਾ।
ਹੂੰ ਦੇਖੋ ਬਹੁਤ ਘੱਟ ਕਿਸਮਤ ਹੁੰਦੀ ਹੈ ਕਿ ਜਿਨ੍ਹਾਂ ਦੇ ਘਰ ਬਚੇ ਹੁੰਦੇ ਨੇ। ਇਹ ਵੇਖੋ ਪੂਰਾ ਪਿੰਡ ਹੈ ਨਵਾਂ ਬਣ ਗਿਆ, ਇੱਕ ਦੋ ਘਰ ਹੀ ਹੈ ਜਿਹਦੇ 'ਚ ਤੁਹਾਡਾ ਘਰ ਵੀ ਹੈ।
ਇਹਨਾਂ 'ਚ ਕਈ ਚੀਜ਼ਾਂ ਜਿਹੜੀਆਂ ਪੁਰਾਣੀਆਂ ਹੈ, ਪਿਛਲਾ ਦਰਵਾਜ਼ਾ ਅੰਦਰ ਕਾਫੀ ਪੁਰਾਣੀ ਚੀਜ਼ਾਂ ਉਹਨਾਂ।
ਹੂੰ ਹਾਂਜੀ।